ਅੰਮ੍ਰਿਤਸਰ ਤੋਂ ਕਾਂਗਰਸੀ ਉਮੀਦਵਾਰ Gurjeet Singh Aujla ਜਦੋਂ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਇੱਕ ਪੈਲਸ ਦੇ ਵਿੱਚ ਰੈਲੀ ਕਰ ਰਹੇ ਸੀ ਤਾਂ ਪੈਲਸ ਦੇ ਬਾਹਰ ਉਹਨਾਂ ਦੇ ਕਾਂਗਰਸੀ ਕਾਰਜਕਰਤਾ ਤੇ ਅਚਾਨਕ ਕੁਝ ਨੌਜਵਾਨਾਂ ਦੁਆਰਾ ਹਮਲਾ ਕਰ ਦਿੱਤਾ ਗਿਆ, ਗੋਲੀਆਂ ਚਲਾਈਆਂ ਗਈਆਂ। ਜਦੋਂ ਗੁਰਜੀਤ ਸਿੰਘ ਔਜਲਾ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਉਹ ਜਲਦੀ ਰੈਲੀ ਛੱਡ ਕੇ ਉਸ ਕਾਰਜਕਰਤਾ ਦੇ ਕੋਲ ਪੁੱਜੇ ਅਤੇ ਉਹਨੂੰ ਸਾਂਭਿਆ। ਹਾਲਾਂਕਿ ਗੁਰਜੀਤ ਸਿੰਘ ਔਜਲਾ ਦੁਆਰਾ ਉਸ ਤੇ ਹਮਲਾ ਕਰਨ ਵਾਲੇ ਨੌਜਵਾਨਾਂ ਨੂੰ ਕੁਲਦੀਪ ਸਿੰਘ ਧਾਰੀਵਾਲ, ਜਿਹੜੇ ਕਿ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਕੈਬਨਿਟ ਮਿਨਿਸ- ਮਿਨਿਸਟਰ ਹੈ, ਉਹਨਾਂ ਤੇ ਇਲਜ਼ਾਮ ਲਗਾਇਆ ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸਰਕਾਰ ਦੀ ਦੇਖ ਰੇਖ ਦੇ ਵਿੱਚ ਕਾਂਗਰਸੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਉਹਨਾਂ ਤੇ ਹਮਲਾ ਕੀਤਾ ਜਾ ਰਿਹਾ, ਕਿਉਂਕਿ ਜਦੋਂ ਚੋਣ ਜਾਬਤਾ ਲੱਗਾ ਤੇ ਸਰਕਾਰ ਦਾ ਜਾਂ ਪੁਲਿਸ ਅਧਿਕਾਰੀਆਂ ਦਾ ਫਰਜ਼ ਬਣਦਾ ਹੈ ਕਿ ਸਾਰੇ ਹਥਿਆਰ ਜਮ੍ਹਾਂ ਕਰਵਾਏ ਜਾਣ। ਹਾਲਾਂਕਿ ਉਹਨਾਂ ਦੁਆਰਾ ਹਥਿਆਰ ਜਮ੍ਹਾਂ ਕਰਵਾ ਦਿੱਤੇ ਗਏ ਹੈ, ਉਹਨਾਂ ਦੇ ਜਿੰਨੇ ਵੀ ਕਾਂਗਰਸੀ ਕਾਰਜਕਰਤਾ ਵਾ ਉਹਨਾਂ ਦੁਆਰਾ ਹਥਿਆਰ ਜਮ੍ਹਾਂ ਕਰਵਾ ਦਿੱਤੇ ਗਏ ਹੈ, ਲੇਕਿਨ ਆਮ ਆਦਮੀ ਪਾਰਟੀ ਦੇ ਕਾਰਜਕਰਤਾਵਾਂ ਦੇ ਹਥਿਆਰ ਕਿਉਂ ਨਹੀਂ ਜਮ੍ਹਾਂ ਕਰਾਏ? ਸੋ ਇੱਕ ਵੱਡਾ ਸਵਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਉਹਨਾਂ ਦੇ ਕਾਰਜਕਰਤਾਵਾਂ ਤੇ ਗੁਰਜੀਤ ਸਿੰਘ ਔਜਲਾ ਨੇ ਚੁੱਕਿਆ ਤੇ ਕਾਰਵਾਈ ਦੀ ਮੰਗ ਕੀਤੀ। ਹਾਲਾਂਕਿ ਪੁਲਿਸ ਦੁਆਰਾ ਮੌਕੇ ਤੇ ਪੁੱਜ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਚਾਰ ਲੋਕਾਂ ਤੇ ਕਾਰਵਾਈ ਦਾ ਆਸ਼ਵਾਸਨ ਦਿੱਤਾ ਹੈ। ਸੋ ਇਸ ਮਾਮਲੇ ਦੇ ਵਿੱਚ ਗੁਰਜੀਤ ਸਿੰਘ ਔਜਲਾ ਕੀ ਕਹਿ ਰਹੇ ਆ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਹਾਂਜੀ, ਇਹ ਤਾਂ ਵੈਰੀਫਾਈ ਹੋਊਗਾ ਫਿਰ।
ਅੱਜ ਅਸੀਂ ਰੈਲੀ ਹੋ ਰਹੀ ਸੀ ਸਾਡੀ ਅਜਨਾਲੇ ਬੱਬੂ ਪੈਲਸ ਦੇ ਸਾਹਮਣੇ ਬਿਲਕੁਲ ਐਮ ਆਰ ਦੇ, ਔਰ ਸਾਡਾ ਇਹ ਲਵਲੀ ਵਰਕਰ ਹੈ, ਬਹੁਤ ਚੰਗਾ ਵਰਕਰ ਹੈ ਆਪਣਾ ਉਗਰ ਔਲਖ ਤੋਂ, ਉੱਥੋਂ ਦਾ ਸਰਪੰਚ ਹੈ ਮਲਵਈ ਮਲਵਈ ਧਾਰੀਵਾਲ ਨੂੰ ਰਿਸ਼ਤੇਦਾਰ ਦੱਸਦਾ ਆਪਣਾ, ਬਹੁਤ ਨਜ਼ਦੀਕੀ ਰਿਸ਼ਤੇਦਾਰੀ। ਉਹਦੇ ਭਤੀਜਿਆਂ ਨੇ ਇਹਨੂੰ ਮੁੰਡੇ ਨੂੰ ਵੱਢਿਆ, ਗੋਲੀਆਂ ਚਲਾਈਆਂ। ਗੋਲੀ ਦਾ ਵੀ ਵੇਖ ਲਓ, ਆਪ ਹੀ ਵੇਖ ਲਓ, ਸ਼ਰੇਆਮ ਇਲੈਕਸ਼ਨ ਚੱਲਣ ਡਈ ਹੈ। ਔਰ ਇਹ ਗੁੰਡਾਗਰਦੀ ਪੰਜਾਬ 'ਚ ਖਾਸ ਕਰ ਅੰਮ੍ਰਿਤਸਰ ਵਾਲੇ ਬਰਦਾਸ਼ਤ ਨਹੀਂ ਕਰਦੇ। ਅੱਜ ਅੰਮ੍ਰਿਤਸਰ ਦੇ ਵਿੱਚ ਜਦੋਂ ਇਲੈਕਸ਼ਨ ਹੋਣੀ ਆ, ਧਾਰੀਵਾਲ ਤੂੰ ਹਰਨਾ ਆ, ਤੂੰ ਅਜਨਾਲੇ ਵੀ ਹਰਨਾ ਆ, ਤੈਨੂੰ ਪਤਾ ਇਸ ਗੱਲ ਦਾ, ਔਰ ਤੂੰ ਖੁੱਲ੍ਹ ਦੇ ਛੱਡੀ ਇਹਨਾਂ ਗੁੰਡਿਆਂ ਨੂੰ। ਅਸੀਂ ਲੋਕਤੰਤਰ ਤਰੀਕੇ ਨਾਲ ਲੜਾਈ ਲੜਾਂਗੇ, ਅਸੀਂ ਜਾਮ ਕਰ ਦਾਂਗੇ ਅੰਮ੍ਰਿਤਸਰ ਸਾਰਾ ਜੇ ਗੁੰਡਾਗਰਦੀ ਇਸੇ ਤਰ੍ਹਾਂ ਚੱਲੀ। ਐਸਐਸਪੀ ਸਾਹਿਬ ਵੀ ਸੁਣ ਲੈਣ, ਇਹਨਾਂ ਦੀ ਇੱਕ ਜਗ੍ਹਾ ਨਹੀਂ, ਇਹ ਬਾਰ-ਬਾਰ ਦਬਕੇ ਮਾਰਦੇ ਫੋਨ ਕਰ ਕਰਕੇ ਲੋਕਾਂ ਨੂੰ। ਅਸੀਂ ਦਬਕੇ ਨਹੀਂ ਚੱਲਣ ਦੇਣੇ ਲੋਕਤੰਤਰ 'ਚ। ਆਹ ਗੋਲੀਆਂ ਦੇਖੋ, ਆਹ ਦੇਖੋ ਖੋਲ ਕੀ ਹਾਲਾਤ ਕਰਤੇ ਇਹਨਾਂ ਪੰਜਾਬ ਦੇ। ਚਿੱਟਾ ਥਾਂ ਥਾਂ ਵਿਕਣ ਡਿਆ, ਉਹ ਤੁਹਾਨੂੰ ਦਿਖਦਾ ਨਹੀਂ। ਗੋਲੀਆਂ ਚੱਲਣ ਡੀਆਂ ਨੇ, ਜਾ ਕੇ ਲੋਕਾਂ ਦੇ ਹੱਥ ਜੋੜਦੇ ਜੇ ਵੋਟਾਂ ਪਾਓ, ਆਹ ਵੋਟਾਂ ਪਾਓ ਲੋਕ ਤੁਹਾਨੂੰ ਅੰਮ੍ਰਿਤਸਰ ਦੇ।
ਕਾਂਗਰਸੀਆਂ ਦੀ ਚੋਣ ਜਾਬਤਾ ਲੱਗਾ, ਸਾਡੇ ਹਥਿਆਰ ਜਮ੍ਹਾਂ ਨੇ, ਸਾਡੇ ਪਹਿਲਾਂ ਜਮ੍ਹਾਂ ਕਰ ਲਏ।
ਸਾਡੇ ਸਾਰੇ ਜਮਾ ਨੇ।